ਹੈ। ਸਾਡੇ ਅਫਸਰ ਸਾਹਿਬਾਨ, ਪੰਚਾਇਤ ਸਾਰੀ, ਸਰਪੰਚ ਸਾਹਿਬ ਤੇ ਸਾਰੇ ਨਗਰ ਨਿਵਾਸੀ, ਅੱਜ ਇੱਕ ਜਿਹੜਾ ਇੱਥੇ ਪੰਚਾਇਤ ਘਰ ਬਣਨਾ 35, 25 ਕੁ ਲੱਖ ਰੁਪਏ ਨਾਲ ਉਹਦਾ ਜਿਹੜਾ ਨਿਉ ਪੱਥਰ ਰੱਖਿਆ ਗਿਆ। ਇਹ ਤੋਂ ਇਲਾਵਾ ਜਿਹੜੇ ਦੂਸਰੇ ਜਿਹੜੀਆਂ ਨਾਲ ਹੀ ਜੁੜਦੀਆਂ ਸੜਕਾਂ ਸਾਡੀਆਂ, ਜਿਹਦੇ 'ਚ ਗੱਦਾਂ ਡੋਬ ਵਾਲੀ ਸੜਕ 54 ਕੁ ਲੱਖ ਰੁਪਏ ਦੀ ਹੈ ਤੇ ਰੱਤਾ ਖੇੜਾ ਬੋਦੀ ਵਾਲਾ ਹੈਗੀ 40 ਕੁ ਲੱਖ ਰੁਪਇਆ। ਇਸੇ ਤਰ੍ਹਾਂ ਫਿਰਨੀ ਬੋਦੀ ਵਾਲੀ ਦੀ ਇਹਦੇ ਤੇ 75 ਲੱਖ ਰੁਪਇਆ, ਬੱਸ ਸਟੈਂਡ 3 ਲੱਖ। ਇਸੇ ਤਰ੍ਹਾਂ ਹੀ ਜਿਹੜਾ ਇਹ ਛੱਪੜ ਦਾ ਹੈ 35 ਕੁ ਲੱਖ ਰੁਪਇਆ ਤੇ ਇਹ ਖੇਡ ਮੈਦਾਨ ਦੀ ਜਿਹੜੀ ਆ ਉਹ ਵੀ 35 ਲੱਖ ਰੁਪਇਆ। ਇਸ ਤਰ੍ਹਾਂ 3 ਕਰੋੜ ਰੁਪਏ ਦੇ ਜਿਹੜੇ ਕੰਮਕਾਰ ਪਿੰਡ ਬੋਦੀਵਾਲਾ ਖੜਕ ਸਿੰਘ ਦੇ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਇਹ ਕੀਤੇ ਕਰਵਾਏ ਜਾ ਰਹੇ ਨੇ। ਤੋ ਮੈਂ ਇੱਥੋਂ ਦਾ ਐਮਐਲਏ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਸੀ ਕਿ ਮੈਂ ਲੋਕਾਂ ਨੂੰ ਆ ਕੇ ਸਮਰਪਿਤ ਕਰਾਂ।
ਇੱਕ ਜੀ ਕਿਸਾਨਾਂ ਨੂੰ ਡੀਏਪੀ ਦੀ ਅਜੇ ਵੀ ਕਿਤੇ ਪ੍ਰੋਬਲਮ ਆ ਰਹੀ
ਹੈ। ਡੀਏਪੀ ਦੀ ਮੈਂ ਵੀ ਮੰਨਦਾ ਕਿ ਥੋੜ੍ਹੀ ਔਖ ਹੈ, ਪਰ ਅਸੀਂ ਦਿਨ ਰਾਤ ਹੀ ਲੱਗੇ ਹਾਂ, ਰੋਜ਼ ਇੱਕ ਦੋ ਰੈਕ ਆ ਜਾਂਦੇ ਆ। ਸੈਂਟਰ ਵੱਲੋਂ ਆਉਣੀ ਹੁੰਦੀ ਹੈ ਕਿਉਂਕਿ ਥੋੜ੍ਹੀ ਜਿਹੀ ਪਿਛਾਂਹ ਤੋਂ ਡੀਏਪੀ ਇੰਪੋਰਟ ਕਰਨੀ ਹੁੰਦੀ ਹੈ ਇਸ ਲਈ, ਪਰ ਬਿਜਾਈ ਦੇ ਵਾਸਤੇ ਅਸੀਂ ਪੂਰੀ ਕਰ ਲਾਂਗੇ ਇਹਦੇ 'ਚ।
ਇੱਕ ਜਿਹੜੀ 17 ਤਰੀਕ ਨੂੰ ਬੀਬੀਐਮ ਦੀ ਜਿਹੜੀ ਮੀਟਿੰਗ ਹੋ ਰਹੀ ਹੈ, ਉਹਦੇ ਵਿੱਚ ਕੀ ਮੁੱਦਾ ਰੱਖੋਗੇ ਜਿਹੜਾ ਪਾਣੀ ਦਾ?
ਉਹ ਵੇਖੋ, ਜਿਹੜੀ ਉਹ ਮੀਟਿੰਗ ਹੈ ਉਹ ਸਾਡੇ ਜਿਹੜੇ ਜਲ ਸਰੋਤ ਮੰਤਰੀ ਜਾਂ ਮੁੱਖ ਮੰਤਰੀ ਸਾਹਿਬ ਉਸ ਬਾਰੇ ਗੱਲਬਾਤ ਕਰਨਗੇ, ਕਿਉਂਕਿ ਮੈਨੂੰ ਉਸ ਮਹਿਕਮੇ ਨਾਲ ਬਹੁਤਾ ਸੰਬੰਧ ਨਹੀਂ ਮੇਰਾ।
ਪੰਜਾਬ ਯੂਨੀਵਰਸਿਟੀ ਦਾ ਮੁੱਦਾ ਜਿਹੜਾ ਹੈ, ਉਹ ਤੇ ਕਾਫੀ
ਹਾਂ, ਇਹ ਹੈ ਵੀ ਪੰਜਾਬ ਯੂਨੀਵਰਸਿਟੀ ਜਦੋਂ ਪੰਜਾਬ ਦੀ ਵੰਡ ਹੋ ਗਈ, ਦੇਸ਼ ਦੀ ਵੰਡ ਹੋ ਗਈ, ਆਪਣੇ ਇੱਧਰ ਆ ਗਈ, ਜਦੋਂ ਚੰਡੀਗੜ੍ਹ ਆ ਗਈ, ਉਸ ਤੋਂ ਵੀ ਤੁਸੀਂ ਲਾ ਲਓ ਕਿ ਜਿਹੜੇ 70-75 ਸਾਲਾਂ ਤੋਂ ਸੈਨੇਟ ਦੇ ਮੈਂਬਰ ਬਣਦੇ ਆ ਰਹੇ ਆ, ਤੇ ਹੁਣ ਪਤਾ ਨਹੀਂ ਕਿਹੜੇ ਹਿਸਾਬ ਨਾਲ, ਕਿਉਂਕਿ ਹਮੇਸ਼ਾ ਪੰਜਾਬ ਨਾਲ ਵਿਤਕਰਾ ਕੀਤਾ ਜਾਂਦਾ। ਸੈਨੇਟ ਦੇ ਮੈਂਬਰ ਉਸ ਯੂਨੀਵਰਸਿਟੀ ਦੇ ਗ੍ਰੈਜੂਏਟ ਲੋਕ ਜਿਹੜੇ ਹੁੰਦੇ ਆ, ਉਹ ਬਣਦੇ ਆ। ਉਹਦੇ ਪ੍ਰਬੰਧਾਂ ਨੂੰ, ਕਿਉਂਕਿ ਜਿੱਥੇ ਯੂਨੀਵਰਸਿਟੀ ਨੇ ਸਰਕਾਰਾਂ ਨੇ ਦੇਖਣਾ ਹੁੰਦਾ, ਉੱਥੇ ਜਿਹੜੇ ਉਹਦੇ ਨਾਲ ਸੰਬੰਧਿਤ ਉੱਥੋਂ ਪੜ੍ਹ ਕੇ ਗਏ ਲੋਕ, ਉਹਨਾਂ ਨੂੰ ਵੀ ਥੋੜ੍ਹਾ ਲਗਾਓ ਹੁੰਦਾ, ਉਹਦੇ ਵਿੱਚ ਧਿਆਨ ਕਰਦੇ ਰਹਿੰਦੇ ਆ। ਸੋ ਉਹਦਾ ਜਿਹੜਾ ਭੰਗ ਕਰਨਾ ਬੜਾ ਮੰਦਭਾਗਾ ਹੈ। ਮਾਣਯੋਗ ਮੁੱਖ ਮੰਤਰੀ ਸਾਹਿਬ ਵੀ ਲੱਗੇ ਹੋਏ ਨੇ ਕਿ ਅਸੀਂ ਇਸ ਨੂੰ ਉਸੇ ਤਰ੍ਹਾਂ ਹੀ ਰੱਖਿਆ ਜਾਵੇ। ਤੋ ਮੈਂ ਵੀ ਆਪਣੇ ਵੱਲੋਂ ਵੀ ਬੇਨਤੀ ਕਰਦਾ ਜਿਹੜੇ ਉਪ ਰਾਸ਼ਟਰਪਤੀ ਉਹਨਾਂ ਨੂੰ ਕਿ ਸਾਡਾ ਇਹ ਬਹੁਤ ਲੰਮੇ ਜਿਹੜਾ ਇਤਿਹਾਸਕ ਹੀ ਹੈ ਜਿਹੜਾ, ਇਸ ਨੂੰ ਕਿਉਂ, ਮੈਨੂੰ ਨਹੀਂ ਲੱਗਿਆ ਵੀ ਕਿ ਕਿਹੜੇ ਹਿਸਾਬ ਨਾਲ ਇੱਕ ਜਿਹੜੀ ਪੰਜਾਬ ਨਾਲ ਵੱਡਾ ਧੱਕਾ।